ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਕਿ 10ਵੀਂ ਔਰ 12ਵੀਂ ਦੇ ਵਿੱਚ ਜਿਹੜੇ ਬੱਚੇ, ਖਾਸ ਕਰਕੇ ਜਿਹੜੇ TOPER ਆਏ ਨੇ, ਉਹਨਾਂ ਨੂੰ ਅੱਜ ਇੱਕ ਦਿਨ ਜਿਹੜਾ ਉਹ SSP ਫਿਰੋਜ਼ਪੁਰ ਔਰ DC ਫਿਰੋਜ਼ਪੁਰ ਨਾਲ ਬਿਤਾਉਣ ਦਾ ਮੌਕਾ ਮਿਲਿਆ। ਅਸੀਂ ਇਸ ਟਾਈਮ ਮੌਜੂਦ ਹਾਂ ਪੰਜਾਬ ਪੁਲਿਸ ਦੀ ਬਖਤਰਬੰਦ ਗੱਡੀ ਦੇ ਵਿੱਚ। ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ, ਇਹ ਬੱਚੇ ਔਰ ਇਹਨਾਂ ਦੇ ਨਾਲ ਟੀਚਰ ਨੇ ਜਿਹੜੇ ਕਿ ਟੌਪ ਕਰਕੇ ਇੱਥੇ ਅੱਜ ਆਏ ਨੇ। ਗੱਲਬਾਤ ਇਹਨਾਂ ਨਾਲ ਵੀ ਕਰਾਂਗੇ। ਸਾਡੇ ਨਾਲ SSP ਸਾਹਿਬ ਵੀ ਮੌਜੂਦ ਹੈ। ਅਸੀਂ ਮੌਜੂਦ ਹਾਂ ਬਖਤਰਬੰਦ ਗੱਡੀ 'ਚ, ਜਿਹੜਾ ਕਿ ਬੱਚਿਆਂ ਨੂੰ ਦੱਸਿਆ ਜਾਏਗਾ ਅੱਜ ਕਿ ਇਹ ਜਿਹੜੀ ਬੰਬ ਪ੍ਰੂਫ ਗੱਡੀ ਹੈ, ਕਿਸ ਤਰ੍ਹਾਂ ਇਹ ਵਰਕ ਕਰਦੇ ਆ। ਪੁਲਿਸ ਲਾਈਨ 'ਚ ਲੈ ਕੇ ਜਾਣਗੇ, ਸਾਰਾ ਕੁਝ ਘੁਮਾਉਣਗੇ, ਹਰ ਚੀਜ਼ ਦੀ ਨੌਲੇਜ ਜਿਹੜੇ ਉਹ SSP ਖੁਦ ਜਿਹੜੇ ਨੇ ਉਹ ਬੱਚਿਆਂ ਨੂੰ ਦੇ ਰਹੇ ਨੇ। ਬਹੁਤ ਵੱਡੀ ਓਪਰਚੁਨਿਟੀ ਹੈ ਬੱਚਿਆਂ ਵਾਸਤੇ। ਗੱਲਬਾਤ ਕਰਦੇ ਹਾਂ। ਸਰ, ਅੱਜ ਇੱਕ ਖਾਸ ਦਿਨ ਹੈ ਬੱਚਿਆਂ ਦਾ ਔਰ ਤੁਹਾਡੇ ਨਾਲ ਜਿਹੜਾ ਦਿਨ ਬਿਤਾਇਆ ਜਾ ਰਿਹਾ ਹੈ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਔਰ ਬੱਚਿਆਂ ਨੂੰ ਕਿੱਦਾਂ ਦਾ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਮਤਲਬ ਮੈਨੂੰ ਲੱਗ ਰਿਹਾ ਵੀ ਜਿਵੇਂ ਮੈਂ ਉਵੇਂ ਸਕੂਲ ਡੇਜ਼, ਕਾਲਜ ਡੇਜ਼ ਦੇ ਵਿੱਚ ਪਹੁੰਚ ਗਿਆ ਤੇ ਇੱਕ ਅੱਛਾ ਲੱਗਦਾ ਹੈ ਵੀ ਜਦੋਂ ਬੱਚਿਆਂ ਨੂੰ ਆਪਾਂ ਕਿਸੇ ਆਪਣੀ ਵਰਕਿੰਗ ਬਾਰੇ, ਆਪਣੀ ਪੁਲਿਸ ਦੀ ਵਰਕਿੰਗ ਬਾਰੇ, ਪੁਲਿਸ ਦੇ ਹਰ ਜੋ ਸਾਡੇ ਕੋਲ ਇਨਫਰਾਸਟ੍ਰਕਚਰ ਹੈ, ਜੋ ਗੱਡੀਆਂ ਹੈ, ਤੇ ਉਹਦੇ ਬਾਰੇ ਇਹਨਾਂ ਨੂੰ ਜਿਹੜਾ ਮੈਕਸਿਮਮ ਜਾਣਕਾਰੀ ਦਈਏ, ਤਾਂ ਜਿਹੜੀ YouTube ਦੀ ਜਾਂ Google ਕਰਕੇ ਜਿਹੜੀਆਂ ਜਾਣਕਾਰੀਆਂ ਹੁੰਦੀਆਂ, ਅਧੂਰੀਆਂ ਰਹਿ ਜਾਂਦੀਆਂ, ਕੋਈ ਸ਼ੱਕ ਪੈ ਜਾਂਦੇ, ਕੋਈ ਇਹਨਾਂ ਨੂੰ ਕੋਈ ਭੁਲੇਖੇ ਹੁੰਦੇ ਆ, ਤਾਂ ਕਰਕੇ ਉਹ ਸਾਰੇ ਹਰ ਤਰ੍ਹਾਂ ਦੇ ਕੋਈ ਭੁਲੇਖੇ ਦੂਰ ਹੋਣ ਤੇ ਪੁਲਿਸ ਦੇ ਨਾਲ ਇੱਕ ਵਧੀਆ ਤਾਲਮੇਲ ਹੋਵੇ ਬੱਚਿਆਂ ਦੀ ਤੇ ਇਹਨਾਂ ਦੀ ਜਾਣਕਾਰੀ ਹੋਵੇ ਪੁਲਿਸ ਵਰਕਿੰਗ ਬਾਰੇ, ਉਹ ਸਾਰੇ ਬਾਰੇ।
ਜਨਰਲ ਨੌਲੇਜ ਇਹਨਾਂ ਦੀ ਵਧੇ ਵੀ ਆਖਰ ਪੁਲਿਸ ਕੰਮ ਕਿੱਦਾਂ ਕਰ ਰਹੀ ਹੈ।
ਬਿਲਕੁਲ, ਬਿਲਕੁਲ।
ਤੇ ਸਰ, ਅੱਜ ਬੱਚਿਆਂ ਨੂੰ ਕਿੱਥੇ ਕਿੱਥੇ ਲੈ ਕੇ ਜਾਇਆ ਜਾ ਰਿਹਾ ਹੈ?
ਅੱਜ ਉਹਨਾਂ ਨੂੰ ਫਿਲਹਾਲ ਪੁਲਿਸ ਲਾਈਨ ਦਾ ਪਹਿਲਾਂ ਚੱਕਰ ਲਵਾਵਾਂਗੇ, ਪੁਲਿਸ ਲਾਈਨ ਦੇ ਵਿੱਚ ਜਿਹੜੇ ਸਾਡਾ ਕੀ ਹੁੰਦਾ ਤੇ ਪਲੱਸ ਜਿਹੜੀ ਹੋਰ ਬਾਕੀ ਐਕਟੀਵਿਟੀਜ਼ ਜਿਹੜੀਆਂ ਪੁਲਿਸ ਦੀਆਂ, ਜਿਵੇਂ ਸਾਡੇ ਆਫਿਸ ਦੇ ਵਿੱਚ ਕਿਹੜੀਆਂ ਕਿਹੜੀਆਂ ਬ੍ਰਾਂਚਸ ਆ, ਉਹਦੇ ਸਾਰੇ ਬਾਰੇ ਜਾਣਕਾਰੀ, ਜਿਹੜੀ ਪੁਲਿਸ ਦੀ ਪਬਲਿਕ ਡੀਲਿੰਗ, ਉਹਦੇ ਬਾਰੇ, ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਪੁਲਿਸ ਵੱਲੋਂ।
ਸਰ, ਆਪ ਤੁਸੀਂ ਅੱਜ ਕਮਾਂਡ ਤੇ ਹੋ, ਮਤਲਬ ਬੱਚਿਆਂ ਨੂੰ ਖੁਦ, ਕਿਉਂਕਿ ਤੁਹਾਡੇ ਨਾਲ ਦਿਨ ਬਿਤਾਉਣਾ ਹੈ ਔਰ ਬੱਚਿਆਂ ਨੂੰ ਵੀ ਬੜਾ ਸ਼ਾਇਦ ਅੱਛਾ ਲੱਗ ਰਿਹਾ ਵੀ ਤੁਹਾਡੇ ਨਾਲ ਇਸ ਤਰ੍ਹਾਂ ਵੀ ਤੁਸੀਂ ਅੱਛੀ ਇੱਕ ਨੌਲੇਜ ਬੱਚਿਆਂ ਦੇ ਦੇ ਰਹੇ ਹੋ।
ਬਿਲਕੁਲ ਜੀ, ਇਹ ਤਾਂ ਬੱਚਿਆਂ ਨੂੰ ਅੱਛਾ ਲੱਗਣਾ ਹੀ ਹੈ। ਐਸ ਬੁਲਟ ਪ੍ਰੂਫ ਜਿਹੜੀ ਬੰਬ ਪ੍ਰੂਫ ਗੱਡੀ 'ਚ ਤਾਂ ਬਹਿ ਕੇ ਮੈਨੂੰ ਵੀ ਅੱਛਾ ਲੱਗਦਾ ਹੈ, ਤੇ ਤੁਹਾਨੂੰ ਵੀ ਮੌਕਾ ਮਿਲ ਗਿਆ ਇਹਦੇ ਵਿੱਚ।
ਹਾਂ ਸਰ, ਸਾਨੂੰ ਪਹਿਲੀ ਵਾਰੀ, ਫਸਟ ਟਾਈਮ ਹੈ।
ਤੇ ਇਸ ਕਰਕੇ ਬੱਚਿਆਂ ਕਰਕੇ ਤੁਹਾਨੂੰ ਵੀ ਮੌਕਾ ਮਿਲ ਗਿਆ।
ਬਿਲਕੁਲ, ਬਿਲਕੁਲ, ਬਿਲਕੁਲ ਸਰ, ਬਿਲਕੁਲ। ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਸਟੂਡੈਂਟ ਹੈਗੇ ਨੇ, ਉਹਨਾਂ ਨਾਲ। ਬੇਟਾ, ਕਿਹੜੀ ਕਲਾਸ 'ਚ ਤੁਸੀਂ ਟੌਪ ਕੀਤਾ ਔਰ ਕਿੱਦਾਂ ਅੱਜ ਲੱਗ ਰਿਹਾ?
ਸਰ, ਮੈਂ ਪਲੱਸ 2 ਤੋਂ ਪੰਜਾਬ 'ਚ ਫਸਟ ਆਈ ਹਾਂ ਗਵਰਨਮੈਂਟ ਸਕੂਲ 'ਚੋਂ ਤੇ ਆਲ ਓਵਰ ਪੰਜਾਬ 'ਚ ਮੇਰਾ ਥਰਡ ਰੈਂਕ ਹੈ। ਮਤਲਬ ਆਹ ਫੀਲਿੰਗ ਨਾ ਐਕਸਪਲੇਨ ਨਹੀਂ ਕੀਤੀ ਜਾ ਸਕਦੀ। ਫਸਟ ਟਾਈਮ ਮੌਕਾ ਮਿਲਿਆ ਹੈ ਕਿਸੇ ਨੂੰ ਕਿ ਇਹਦੇ 'ਚ ਬਹਿਣਾ ਨਹੀਂ ਤਾਂ ਮਤਲਬ ਨਸੀਬ ਨਹੀਂ ਹੁੰਦਾ ਹੁੰਦਾ, ਹੈ ਨਾ? ਮਤਲਬ ਬਹੁਤ ਵਧੀਆ ਲੱਗ ਰਿਹਾ ਆ।
ਅੱਛਾ, ਲੱਗਦਾ ਹੈ ਵੀ ਜਿਹੜਾ ਟੌਪ ਕੀਤਾ ਹੈ, ਪੜ੍ਹਾਈ ਕੀਤੀ, ਦਿਨ ਰਾਤ ਇੱਕ ਕੀਤਾ ਹੈ, ਅੱਜ ਉਹਦਾ ਸਿਲਾ ਮਿਲ ਰਿਹਾ?
ਸਰ, ਬੜੀ ਵਾਰ ਪੜ੍ਹਦੇ ਟਾਈਮ ਲੱਗਦਾ ਹੁੰਦਾ ਸੀ ਕਿ ਮੇਰਾ ਨਾਲ ਦਾ ਤੇ ਮਜ਼ੇ ਕਰੀ ਜਾਂਦਾ, ਮੈਂ ਵੀ ਮਜ਼ੇ ਕਰਦਾ ਵਾਂ, ਛੱਡ ਪਰਾਂ, ਕੀ ਕਰਨਾ ਪੜ੍ਹ ਕੇ। ਪਰ ਹੁਣ ਪਤਾ ਲੱਗ ਰਿਹਾ ਹੈ ਪੜ੍ਹਾਂਗੇ ਤੇ ਕੁਛ ਨਾ ਕੁਛ
ਹਾਂ, ਕਿ ਪੜ੍ਹਾਂਗੇ ਕੁਛ ਨਾ ਕੁਛ ਤਾਂ ਬਣਾਂਗੇ।
ਜ਼ਰੂਰ, ਜ਼ਰੂਰ।
ਤੇ ਟੀਚਰ ਦਾ ਸਾਥ ਕਿਵੇਂ ਦਾ ਸੀਗਾ?
ਸਰ, ਟੀਚਰਸ ਨੇ ਬਹੁਤ ਮੋਟੀਵੇਟ ਕੀਤਾ। ਅਸੀਂ ਨਾ ਕਲਾਸ 'ਚ ਮਤਲਬ ਕਈ ਵਾਰ ਹੁੰਦਾ ਆ ਪੜ੍ਹ ਪੜ੍ਹ ਕੇ ਬੋਰ ਹੋ ਜਾਂਦੇ ਸੀ ਅਸੀਂ, ਮਸਤੀ ਕਰਨ ਲੱਗ ਪੈਂਦੇ ਸੀ। ਫਿਰ ਟੀਚਰ ਨਾ ਅੱਗੇ ਬਿਠਾ ਲੈਂਦੇ ਹੁੰਦੇ ਸੀ ਕਿ ਚਲੋ ਤੁਸੀਂ ਅੱਗੇ, ਤੁਸੀਂ ਪੜ੍ਹਨਾ ਹੈ, ਤੁਸੀਂ ਟੌਪ ਕਰਨਾ ਹੈ ਨਾ, ਘੁੰਮਣਾ ਹੈ ਨਾ, ਪੜ੍ਹੋ। ਫਿਰ ਉਹ ਪੜ੍ਹਾਉਂਦੇ ਹੁੰਦੇ ਸੀ, ਉਹ ਮੋਟੀਵੇਟ ਕਰਦੇ ਸੀ। ਬੜੀ ਵਾਰੀ ਡੀਮੋਟੀਵੇਟ ਵੀ ਹੁੰਦੇ ਸੀਗੇ ਕਿ ਨਹੀਂ ਨਾ, ਹੁਣ ਨਹੀਂ ਪੜ੍ਹਨਾ, ਬਸ ਬਹੁਤ ਹੋ ਗਿਆ, ਹੁਣ ਨਹੀਂ ਪੜ੍ਹਿਆ ਜਾਂਦਾ। ਬਟ ਹੁਣ ਲੱਗ ਰਿਹਾ ਹਾਂ ਹੁਣ ਅੱਗੋਂ ਵੀ ਵਾਧੂ ਪੜ੍ਹਨਾ ਆ।
ਕੀ ਏਮ ਕੀ ਹੈ, ਕੀ ਬਣਨਾ ਕੀ ਚਾਹੁੰਦੇ ਹੋ?
ਸਰ, ਮੈਂ ਏਅਰ ਫੋਰਸ 'ਚ ਜਾਣਾ ਚਾਹੁੰਦੀ ਹਾਂ, ਫਾਈਟਰ ਪਾਇਲਟ ਬਣਨਾ ਚਾਹੁੰਦੀ ਹਾਂ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ ਏਮ ਹੈ। ਤੇ ਇਹ ਸ਼ੁਰੂ ਤੋਂ ਹੀ ਸੀ ਜਾਂ ਹੁਣ ਸਟੱਡੀ ਮੈਰਿਟ ਚ ਆਏ ਉਸ ਤੋਂ ਬਾਅਦ?
ਨਹੀਂ ਸਰ, ਮੇਰਾ ਜਦੋਂ ਮੈਂ ਪਲੱਸ 1 'ਚ ਹੋਈ ਸੀ 10th ਤੋਂ ਬਾਅਦ, ਉਦੋਂ ਦਾ ਹੀ ਸੀ। That's why ਮੈਂ PCM ਲਿੱਤੀ ਸੀ।
ਤੁਹਾਡੇ ਨਾਲ ਨਾਲ ਸਾਨੂੰ ਵੀ ਪਹਿਲੀ ਵਾਰੀ ਮੌਕਾ ਮਿਲਿਆ ਕਿ ਅਸੀਂ ਵੀ ਇਸ ਬਖਤਰਬੰਦ ਗੱਡੀ 'ਚ, ਬੰਬ ਪ੍ਰੂਫ ਗੱਡੀ 'ਚ ਬੈਠੇ। ਤੁਹਾਨੂੰ ਕਿਦਾਂ ਦਾ ਲੱਗ ਰਿਹਾ?
ਸਰ, ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਫੀਲਿੰਗ ਨਹੀਂ ਐਕਸਪਲੇਨ ਹੋ ਰਹੀ ਕਿ ਬੜੇ ਘੱਟ ਜਣਿਆਂ ਨੂੰ ਮੌਕਾ ਮਿਲਦਾ ਹੈ ਇਹਦੇ 'ਚ ਬੈਠਣ ਦਾ। That's why ਬਹੁਤ ਵਧੀਆ ਲੱਗ ਰਿਹਾ।
ਬਿਲਕੁਲ ਜੀ, ਜਿਸ ਤਰ੍ਹਾਂ ਕਿ ਸਾਨੂੰ ਵੀ ਫਸਟ ਟਾਈਮ ਜਿਹੜਾ ਉਹ ਮੌਕਾ ਮਿਲਿਆ ਹੈ, SSP ਸਾਹਿਬ ਦੇ ਨਾਲ ਅਸੀਂ ਵੀ ਬੱਚਿਆਂ ਦੇ ਨਾਲ ਇਸ ਗੱਡੀ ਦੇ ਵਿੱਚ ਆਏ ਹਾਂ ਔਰ ਫਸਟ ਟਾਈਮ, ਸਾਡਾ ਵੀ ਫਸਟ ਟਾਈਮ ਹੀ ਹੈ। ਔਰ ਜਿਸ ਤਰ੍ਹਾਂ ਕਿ ਇਸ ਬੱਚਿਆਂ ਨੇ ਕਿਹਾ ਕਿ ਸਾਡੇ ਜਿਹੜੇ ਏਮ ਹੈ ਉਹ ਬਹੁਤ ਜ਼ਿਆਦਾ ਵੱਡੇ ਨੇ, ਏਅਰ ਫੋਰਸ 'ਚ ਜਾਣਾ ਚਾਹੁੰਦੀ ਹੈ ਲੜਕੀ ਇਹ ਵਾਲੀ, ਹੋਰ ਵੀ ਜਿਹੜੇ ਬੱਚੇ ਨੇ ਇੰਜੀਨੀਅਰ ਬਣਨਾ ਚਾਹੁੰਦੇ ਆ। ਤੇ ਇਹਨਾਂ ਨੂੰ ਸਾਰੀ ਜਗ੍ਹਾ ਘੁਮਾਇਆ ਜਾ ਰਿਹਾ ਹੈ ਔਰ ਤੁਹਾਨੂੰ ਤਸਵੀਰਾਂ ਰਾਹੀਂ ਅਸੀਂ ਜਿਹੜੀ ਹੈ ਹਰ ਜਗ੍ਹਾ ਦਾ ਤੁਹਾਨੂੰ ਅਸੀਂ ਫੋਟੋਆਂ, ਤਸਵੀਰਾਂ ਰਾਹੀਂ ਦਿਖਾਉਂਦੇ ਰਹਾਂਗੇ ਕਿ ਬੱਚਿਆਂ ਨੂੰ ਕਿਹੜੀ ਕਿਹੜੀ ਨੌਲੇਜ ਜਿਹੜੀ ਹੈ ਉਹ ਦਿੱਤੀ ਗਈ ਹੈ।